ਅੱਜ ਨਗਰ ਕੌਂਸਲ ਦੋਰਾਹਾ ਵੱਲੋਂ ਦੋਰਾਹਾ ਦੇ ਵਾਰਡ ਨੰਬਰ ਦਸ ਦੇ ਵਿੱਚ ਕਾਰਵਾਈ ਕੀਤੀ ਗਈ, ਪੀਲਾ ਪੰਜਾ ਚਲਾਇਆ ਗਿਆ। ਜਿਨ੍ਹਾਂ ਵਿਅਕਤੀਆਂ ਨੇ ਘਰਾਂ ਦੇ ਅੱਗੇ ਉੱਚੇ ਉੱਚੇ ਥੜੇ ਬਣਾਏ ਹੋਏ ਨੇ, ਜਿਸ ਕਰਕੇ ਗਲੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ, ਉਹਨਾਂ ਨੂੰ ਢਾਇਆ ਗਿਆ। ਦੇਖ ਸਕਦੇ ਹੋ ਕਿ ਲੋਕਾਂ ਨੇ ਘਰਾਂ ਦੇ ਅੱਗੇ ਜੋ ਥੀੜੀਆਂ ਬਣਾਈਆਂ ਨੇ, ਇਸ ਕਰਕੇ ਜੋ ਗਲੀਆਂ ਵਿੱਚੋਂ ਲੰਘਣ ਵਾਲੇ ਰਾਹਗੀਰ ਨੇ, ਉਹਨਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਦੇ ਜੋ ਗੱਡੀਆਂ ਨੇ ਜਾਂ ਹੋਰ ਵਹੀਕਲ ਨੇ, ਉਹਨਾਂ ਨੂੰ ਲੰਘਣ ਦੇ ਵਿੱਚ ਭਾਰੀ ਸਮੱਸਿਆ ਆਉਂਦੀ ਹੈ। ਇਸ ਤੋਂ ਇਲਾਵਾ ਜੋ ਕੰਧਾਂ ਦੇ ਡਿਜ਼ਾਈਨ ਬਾਹਰ ਨੂੰ ਕੀਤੇ ਹੋਏ ਸਨ, ਉਹ ਵੀ ਢਾਏ ਗਏ। ਅਤੇ ਦੇਖ ਸਕਦੇ ਹੋ ਇੱਕ ਵੱਡੀ ਜੋ ਥੜੀ ਹੈ, ਬਿਲਕੁਲ ਮੋੜ ਦੇ ਉੱਪਰ ਹੈ, ਜਿੱਥੇ ਇਸ ਥੜੀ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਜਾਮ ਲੱਗ ਜਾਂਦੇ ਸੀ, ਦੋ ਗੱਡੀਆਂ ਕ੍ਰੋਸ ਨਹੀਂ ਹੋ ਪਾਉਂਦੀਆਂ ਸੀ, ਉਸ ਨੂੰ ਢਾਇਆ ਜਾ ਰਿਹਾ ਹੈ। ਇਸ ਸਮੇਂ ਸੈਂ ਬਿਲਡਿੰਗ ਇੰਸਪੈਕਟਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਇਸ ਤਰ੍ਹਾਂ ਦੀ ਕਾਰਵਾਈ ਪੂਰੇ ਸ਼ਹਿਰ ਦੇ ਵਿੱਚ ਜਾਰੀ ਰੱਖਣਗੇ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਬਿਨਾਂ ਨਕਸ਼ੇ ਤੋਂ ਮਕਾਨ ਬਣਾਏ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਜੁਰਮਾਨਾ ਲਗਾਇਆ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਅਧਿਕਾਰੀਆਂ ਵੱਲੋਂ ਜੋ ਦੋਰਾਹਾ ਪਿੰਡ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਇਹ ਅੱਜ ਢਾਏ ਗਏ ਨੇ, ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ
ਕੀ ਕਹੋਗੇ ਇਸ ਬਾਰੇ? ਕਿੱਦਾਂ
ਮੈਂ ਬਿਲਕੁਲ ਸਹੀ ਕੰਮ ਕਰ ਰਹੀ ਹੈ ਨਗਰ ਕੌਂਸਲ।
ਤੇ ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਇਹਦੇ ਕਰਕੇ?
ਮੈਂ ਅੱਧੀਆਂ ਗਲੀਆਂ ਰੋਕੀਆਂ ਸੀਗੀਆਂ ਗ- ਗੱਡੀਆਂ ਤੇ ਇੱਥੇ ਆਵਾਜਾਈ ਕਈ ਵਾਰੀ ਰੁਕ ਜਾਂਦੇ ਨੇ, ਕਈ ਵਾਰੀ ਐਕਸੀਡੈਂਟ ਵੀ ਹੋ ਜਾਂਦੇ ਨੇ ਇੱਥੇ।
ਹਾਂ
ਹਾਂਜੀ, ਇੱਕ ਉੱਧਰੋਂ ਗੱਡੀ ਆ ਗਈ, ਇੱਕ ਇੱਧਰੋਂ ਗੱਡੀ ਆ ਗਈ, ਥਾਂ ਰੋਕਿਆ ਗਿਆ ਨਾ।
ਹਾਂਜੀ। ਤੇ ਇਹ ਸਾਰੇ ਜੋ ਸਾਰਾ ਪਿੰਡ ਹੈ, ਇਸ 'ਤੇ ਇਸ ਤਰ੍ਹਾਂ ਕਾਰਵਾਈ ਕਰਨਗੇ ਜਾਂ ਕੋਈ ਇਸੇ ਦੀ ਕਾਰਵਾਈ ਕਰਨੀ ਹੈ ਜਾਂ ਸਾਰੇ ਪਿੰਡ 'ਚ ਕਰਨਗੇ?
ਹਾਂਜੀ, ਸਾਰੇ ਪਿੰਡ 'ਚ ਹੋਣੀ ਚਾਹੀਦੀ ਹੈ ਕਾਰਵਾਈ।
ਸਾਰੇ ਪਿੰਡ 'ਚ ਹੋਣੀ ਚਾਹੀਦੀ ਹੈ।
ਹਾਂਜੀ, ਕਿਉਂਕਿ ਗਲੀਆਂ ਸਰਕਾਰ ਛੱਡੀਆਂ ਨੇ, ਗਲੀਆਂ ਨੂੰ ਮੱਲਣ ਦਾ ਤਾਂ ਕੋਈ ਅਧਿਕਾਰ ਹੈ ਨਹੀਂ ਕਿਸੇ ਦਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ, ਕੀ ਕਾਰਵਾਈ ਕਰ ਰਹੇ ਹੋ ਜੀ?
ਇਹ ਜੋ ਨਜਾਇਜ਼ ਕਬਜ਼ੇ ਕਰੇ ਹੋਏ ਨੇ ਜੀ ਗਲੀ ਦੇ ਵਿੱਚ, ਉਹ ਹਟਾ ਰਹੇ ਆ, ਦੂਰ ਕਰ ਰਹੇ ਹਾਂ ਕੋਈ।
ਹਾਂਜੀ, ਕਿੰਨੇ ਕੁ ਨਜਾਇਜ਼ ਕਬਜ਼ੇ ਨੇ ਜੀ ਇੱਥੇ?
ਤੇ ਸਾਡੇ ਕੋਲ ਤਿੰਨ ਚਾਰ ਦੀ ਕੰਪਲੇਂਟ ਆਈ ਹੋਈ ਆ ਜੀ। ਜਿਹੜੇ ਕੰਪਲੇਂਟਾਂ ਪਹਿਲਾਂ ਉਹ ਦੂਰ ਕਰਾਂਗੇ, ਉਸ ਤੋਂ ਬਾਅਦ ਤਕਰੀਬਨ ਸਾਰੇ ਪਿੰਡ 'ਚ ਫੇਰਾਂਗੇ।
ਕੋਈ ਲਿਖਤੀ ਸ਼ਿਕਾਇਤ ਆਈ ਹੈ ਜਾਂ ਲਿਖਤੀ ਸ਼ਿਕਾਇਤ ਆਈ ਆ?
ਲਿਖਤੀ ਸ਼ਿਕਾਇਤ ਆਈ ਹੈ।
ਤੇ ਆਪਣਾ ਕੀ ਅਹੁਦਾ ਕੀ ਹੈ ਜੀ?
ਮੈਂ ਬਿਲਡਿੰਗ ਇੰਸਪੈਕਟਰ ਹਾਂ, building inspector.
Building inspector. Building inspector ਸਾਡੇ ਨਾਲ ਨੇ ਜੀ। ਉਹਨਾਂ ਦਾ ਕਹਿਣਾ ਕਿ ਉਹਨਾਂ ਕੋਲੇ ਲਿਖਤੀ ਸ਼ਿਕਾਇਤ ਆਈ ਆ, ਜਿਸ ਕਰਕੇ ਇਹ ਜੋ ਗਲੀਆਂ ਦੇ ਵਿੱਚ ਲੋਕਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ, ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਢਾਇਆ ਜਾ ਰਿਹਾ ਨਗਰ ਕੌਂਸਲ ਦਾ।
ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਇੱਕ
ਹਾਂ
ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਮਕਾਨ ਬਣਦੇ ਨੇ ਦੋਰਾਹਾ ਪਿੰਡ ਸ਼ਹਿਰ ਦੇ ਵਿੱਚ ਆ, ਇਹਦੇ ਨਕਸ਼ੇ ਜ਼ਰੂਰ ਪਾਸ ਕਰਵਾਏ ਜਾਣ। ਹਰ ਚੀਜ਼ ਦੇ ਵਿੱਚ ਕੋਈ ਵੀ ਅਕਰੋਚਮੈਂਟ ਨਾ ਕੀਤੀ ਜਾਵੇ। ਬਿਨਾਂ ਨਕਸ਼ੇ ਤੋਂ ਜੇ ਕੋਈ ਬਿਲਡਿੰਗ ਬਣ ਕੇ ਅਸੀਂ ਫੜ ਲਈ ਤਾਂ ਉਹਦੇ ਵੀ ਤੁਰੰਤ ਕਾਰਵਾਈ ਕੀਤੀ ਜਾਵੇ।
ਸੋ ਜੋ ਨਗਰ ਕੌਂਸਲ ਦੇ ਅਧਿਕਾਰੀਆਂ ਨੇ, ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਜੋ ਬਿਨਾਂ ਨਕਸ਼ੇ ਤੋਂ ਇੱਥੇ ਲੋਕ ਘਰ ਬਣਾ ਰਹੇ ਨੇ, ਅਗਰ ਇਸ ਤਰ੍ਹਾਂ ਦਾ ਕੋਈ ਕੇਸ ਸਾਹਮਣੇ ਆਉਂਦਾ ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਹਨੂੰ ਜੁਰਮਾਨਾ ਲਗਾਇਆ ਜਾਵੇਗਾ।